ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਜਿਹੜੀ ਇੱਧਰ ਅਨਮੋਲ ਆ, ਸਕੂਲ ਵਾਸਤੇ ਹੋ ਗਈ ready.
Good morning.
Good morning ਬੁਲਾਉਂਦੀ ਆ ਵੀ ਸਾਰਿਆਂ ਨੂੰ। ਇਹ ਹੋ ਗਈ ਹੈ, 8:30 ਵੱਜ ਗਏ ਨੇ। ਇਹਦਾ ਜਾਣ ਦਾ ਟਾਈਮ ਹੈ ਸਕੂਲ। ਹੁਣ ਛੱਡ ਕੇ ਆਣਗੇ ਪਾਪਾ, ਕਿਉਂਕਿ ਦਾਦੂ ਅੱਜ ਹੈ ਨਹੀਂ, ਗਏ ਹੋਏ ਸੀਗੇ ਬਾਹਰ। ਤੇ ਪਾਪਾ ਦੀ ਡਿਊਟੀ ਲੱਗੀ ਹੈ ਇਹਨੂੰ ਛੱਡਣ ਦੀ। ਬਸ ਉਹ ਵੀ ਹੁਣ ਵਾਸ਼ਰੂਮ 'ਚ ਸੀਗੇ, ਆਂਦੇ ਨੇ, ਮੂੰਹ ਹੱਥ ਧੋ ਕੇ ਫਿਰ ਛੱਡ ਕੇ ਆਣਗੇ। ਚੱਲ ਰੈਡੀ ਹੋ ਗਈ ਤੂੰ ਸਾਰੀ ਅਨਮੋਲ? ਪਾ ਲੈ ਆਪਣਾ I card ਵਗੈਰਾ ਰੱਖ ਲਿਆ? ਭੁੱਲ ਜਾਂਦੀ ਹੁੰਦੀ ਤੂੰ ਹਮੇਸ਼ਾ।
I card bag 'ਚ ਹੀ ਹੈ।
ਬੈਗ ਦੇ ਵਿੱਚ ਹੀ ਆ। ਚੱਲ ਚੈੱਕ ਕਰ ਲਈ ਫਿਰ ਵੀ ਇੱਕ ਵਾਰੀ। ਤੇ ਆਹ ਸੀ ਕੱਲ ਕੱਪੜੇ ਧੋਤੇ ਸੀ, ਬਸ ਇਹਨਾਂ ਨੂੰ ਮੈਂ ਹੁਣ ਧੁੱਪੇ ਪਾਉਂਗੀ। ਵੈਸੇ ਤਾਂ ਕੀਤੇ ਹੋਏ ਡਰਾਈ ਮਸ਼ੀਨ ਦੇ ਵਿੱਚ, ਤੇ ਹੁਣ ਧੁੱਪ ਤਾਂ ਜਿਹੜਾ ਹੈਗਾ ਧੁੱਪ ਲੱਗਣੀ ਵੀ ਜ਼ਰੂਰੀ ਹੈ। ਹੁਣ ਧੁੱਪ ਦੇਖੋ ਕਿੰਨੀ ਵਧੀਆ ਨਿਕਲ ਆਈ, ਕੱਪੜਿਆਂ ਤੇ ਵੀ ਪੈਂਦੀ ਹੈ, ਪਰ ਇਹਨਾਂ ਨੂੰ ਉੱਪਰ ਕੋਠੇ ਤੇ ਪਾ ਕੇ ਆਉਂਗੀ। ਇਹ ਜਾਂਦੇ ਆ ਬਸ, ਫਿਰ ਮੈਂ ਪਹਿਲਾਂ ਇਹੀ ਕੰਮ ਕਰਨਾ, ਫਿਰ ਸੁੱਕਦੇ ਰਹਿਣਗੇ। ਹੋ ਗਈ ਰੈਡੀ? ਤੇ ਆ ਲਿਆਂਦੇ ਸੀ ਅਨਮੋਲ ਵਾਸਤੇ ਬੂਟ। ਪੈਂਟ ਤਾਂ ਥੋੜੀ ਉੱਪਰ ਨੂੰ ਚੱਕ, ਸਾਰੀ ਨਹੀਂ ਡਿਜ਼ਾਈਨਿੰਗ ਦਿਖਦੀ। ਹਾਂ।
ਫੀਤੇ ਹੀ ਨੇ ਉੱਤੇ।
ਫੀਤੇ, ਫੀਤੇ ਕੀ ਹੁੰਦਾ? ਫੀਤੇ, ਉਹ ਫੀਤੇ।
ਫੀਤੇ ਹੀ ਹੁੰਦੇ ਨੇ ਉਹ।
ਹਾਂ।
ਲੇਸਿਸ।
ਹਾਂ।
ਇਹ ਕੀ ਨਵੇਂ ਬੂਟ ਲਿਆਂਦੇ ਉਹ?
ਪੁੱਛਦੇ ਤਾਂ ਆਏ ਆ ਵੀ ਨਵੇਂ ਬੂਟ ਲਿਆਂਦੇ, ਕਿਹਨੇ ਲਿਆ ਕੇ ਦਿੱਤੇ? ਕੌਣ ਗਿਆ ਸੀ ਲੈਣ ਨਾਲ? ਕੱਲੀ ਗਈ ਸੀ?
ਕੌਣ ਗਿਆ ਸੀ ਰੋਜ਼?
ਪਤਾ ਨਹੀਂ ਕੌਣ ਗਿਆ ਸੀ, ਆਪ ਹੀ ਆ ਗਏ।
ਹੈਂ, ਭੱਜ ਕੇ ਆ ਗਏ ਕੱਲੀ?
ਆਹੋ, ਭੱਜ ਕੇ ਆ ਗਏ ਇੱਥੇ, ਆਪਣੇ ਆਪ ਹੀ ਆ ਗਏ। ਅਨਮੋਲ ਨੂੰ ਲੋੜ ਆ, ਮੈਂ ਜਾਨਾ ਫਟਾਫਟ।
ਦੇਖ ਲੈ। ਇੱਕ ਨਾ ਝੂਠਾ ਨਾਮ ਵੀ ਨਹੀਂ ਕਰਦੇ ਹੈਗੇ ਮਾੜਾ ਮੋਟਾ।
ਲੈ, ਮੈਂ ਹੁਣ ਇਹ ਤਾਂ ਕਹਿ ਕੇ ਹਟੀ ਆ, ਕੌਣ ਕਿਹਨੇ ਲਿਆ ਕੇ ਦਿੱਤੇ?
ਆਪੇ ਆ ਗਏ, ਆਪੇ ਆ ਗਏ।
ਨਾਲ ਕੌਣ ਗਿਆ ਸੀ ਹੁਣ ਤੁਸੀਂ ਆਪੇ?
ਪਾਪਾ ਨੇ ਦਵਾਏ ਨਹੀਂ ਇੰਨੇ ਸੋਹਣੇ ਬੂਟ ਮੈਨੂੰ ਦੇ।
ਪਸੰਦ ਇਹਦੀ ਆ, ਇਹ ਕਹਿੰਦੀ ਮੈਨੂੰ ਆ ਪਸੰਦ ਨੇ। ਮੈਨੂੰ ਵੀ ਵੈਸੇ ਤਾਂ ਆ ਵਧੀਆ ਲੱਗੇ ਆ। ਵਾਈਟ ਤੇ ਬਹੁਤ ਛੇਤੀ ਗੰਦੇ ਹੋ ਜਾਂਦੇ ਆ। ਹਾਂ, ਹੁਣ ਫਿਰ ਬਾਰ ਬਾਰ ਰੋਜ਼ ਰੋਜ਼।
ਸਵੇਰੇ ਨਾ ਖਾਇਆ ਕਰੋ ਯਾਰ ਇੰਨੀ ਜਲਦੀ।
ਕਿਉਂ, ਜਿਹੜੀ ਡਿਊਟੀ ਆ ਪੂਰੀ ਨਹੀਂ ਕਰਨੀ?
ਮੈਂ ਆਪਦਾ ਆਈਡੀ ਕਾਰਡ
ਫੇਰ ਹੁਣ ਸਵੇਰੇ ਸਵੇਰੇ ਉੱਠਣਾ, ਸਵੇਰੇ ਸਵੇਰੇ ਸਕੂਲ ਲੱਗਦੇ ਨੇ ਬੱਚਿਆਂ ਦੇ।
ਸਵੇਰੇ ਖਾ ਦਿੰਦੇ।
ਆਹੋ।
ਚਲੋ ਪਾਪਾ, ਜਲਦੀ ਕਰੋ ਬਈ।
ਚਲੋ ਪਾਪਾ, ਚਲੋ।
ਚੱਲ ਇਹਨੂੰ 20 ਰੁਪਏ ਦੋ, ਫਟਾਫਟ ਕਰੋ।
ਟਾਈਮ ਦੇਖ ਲਓ, ਉਧਰ ਮੇਰੀ ਸਿੱਕਰੀ ਮੈਮ ਆ ਕੇ ਬੈਠ ਜੂਗੀ।
20 ਰੁਪਏ ਦੋ।
20 ਨਹੀਂ ਹੈਗੀ।
ਕਿਉਂ? ਆ ਪਤਾ ਲੈ ਕੇ ਜਾਂਦੀ ਹੈ, ਡੈਡੀ ਦਿੰਦੇ ਹੁੰਦੇ ਉਹਨੂੰ।
ਉਹ ਫਿਰ 20 ਹੈ ਹੀ ਨਹੀਂ ਹੁਣ ਮੇਰੇ ਕੋਲ। ਇੱਕ ਜ਼ੀਰੋ ਹੋਰ ਲਾ ਲਾ ਮਗਰ, 200 ਲੈ ਜਾ।
200 ਦੇ।
ਲਿਆ ਦੋ ਫਿਰ।
10 ਦਿਨ ਨਾ ਮੰਗੀ ਕੁੜੀ ਹੁਣ।
ਹੁਣ 10 ਦਿਨ ਮੰਗੀ ਨਾ। ਅੱਛਾ, 20 ਰੁਪਏ।
ਖੁਸ਼ੀ ਹੋ ਰਹੀ ਹੈ ਨਾ, 200 ਇਕੱਠੇ ਮਿਲੇ।
ਲੈਮਨ ਮਲੀ ਅੱਛਾ
ਜੀ।
ਲੈ।
ਇਹ ਬੜੀ ਵਧੀਆ ਯਾਰ।
ਹਮ।
ਜਲਦੀ ਕਰੋ ਬਈ, ਜਲਦੀ।
ਫਟ ਜਾਏਗੀ।
ਟੋਪੀ ਲੈ ਲੈਂਦੇ, ਮੈਂ ਕਹਿੰਦੀ ਸੀ।
ਹੈਂ?
ਇਹਦੀ ਲੈ ਲਓਗੇ? ਆ ਲੈ ਤਾਂ ਲਓ ਫਿਰ, ਹੁਣ ਬਾਹਰ ਤਾਂ ਹੀ ਨਿਕਲ ਗਏ।
ਟੋਪੀ ਤਾਂ ਲੈ ਲਾਂਗੇ, ਧੁੱਪ ਪਤਾ ਕਿੰਨੀ ਆ, ਵਿਟਾਮਿਨ ਡੀ ਮਿਲਦਾ।
ਮੈਂ ਪਤਾ ਸਕਰੀਨ ਨਹੀਂ ਮਾਰ ਸਕਦੀ।
ਇਹ ਵਿਟਾਮਿਨ ਡੀ ਵਾਲੀ ਨਹੀਂ ਹੈ, ਜਦੋਂ ਵੜ ਗਈ ਨਾ ਸਿਰ 'ਚ ਦੁਖਣਾ ਪਤਾ ਕਿੱਦਾਂ। ਹਾਂ,
ਹਾਂ, ਵਿਟਾਮਿਨ ਡੀ ਵਾਲੀ ਕਿਹੜੀ ਆ?
ਹਵਾ ਦੀ ਗੱਲ ਕਰਦੀ ਆ, ਧੁੱਪ ਤਾਂ ਹੈਗੀ ਆ।
ਸਵੇਰੇ ਸਵੇਰੇ ਕਿਹੜੀ ਆ?
ਇਹ ਤਾਂ ਟਿਕਾ ਕੇ ਬੰਦੇ ਕੁਰਸੀ ਡਾਹ ਕੇ ਬਹਿ ਜੇ ਤਾਂ ਵਧੀਆ ਹੈ।
ਆ ਦੇਖੀ ਦਾਦੂ ਦਾ ਕਵਰ ਇਹਨਾਂ ਦੇ ਕੇ ਆਇਆ ਮੈਂ, ਸਕਰੀਨ ਹੀ ਟੁੱਟ ਗਈ ਸੀਗੀ।
ਉਹ ਤੁਸੀਂ ਤਾਂ ਕਹਿੰਦੇ ਸੀ ਫੋਨ ਦੇ ਆਂਦਾ।
ਅੱਛਾ, ਇਹ ਤਾਂ ਕਵਰ ਹੈ।
ਫੋਨ ਦੇ ਆਂਦਾ, ਠੀਕ ਹੋਣਾ ਦੇ ਕੇ ਆਂਦਾ, ਸਕਰੀਨ ਪੈ ਗਈ ਉਹਦੀ ਇੱਧਰ।
ਹਾਂ, ਡੈਡੀ ਦਾ ਫੋਨ ਜਿਹੜਾ ਟੁੱਟ ਗਿਆ ਸੀ ਉਹ ਵੀ ਦਿੱਤਾ ਹੈ ਠੀਕ ਹੋਣਾ। ਅੱਜ ਮਿਲ ਜੂਗਾ ਫਿਰ?
ਅੱਜ ਮਿਲ ਜੂਗਾ, ਨਾਲ ਕਹਿੰਦੇ ਪੰਜ ਚੀਜ਼ਾਂ ਗਿਫਟ ਵੀ ਦਵਾਂਗੇ।
ਹਾਂ ਜੀ, ਗਿਫਟ ਦਿੱਤੀ ਹੈ, ਫਿਰ ਅਸੀਂ ਤੁਹਾਨੂੰ ਕਾਰਡ ਦਾ ਨਾਮ ਦਿਖਾਵਾਂਗੇ।
ਮੈਂ ਵੈਸੇ ਪਹਿਲਾਂ ਹੀ ਦਿਖਾਤਾ ਸੀ ਕਾਰਡ ਦਾ ਨਾਮ।
ਜੇ ਨਹੀਂ ਦਿੱਤਾ ਫਿਰ ਕੱਲਾ ਫੋਨ ਦਿਖਾਵਾਂਗੇ।
ਕੋਈ ਆਫਰ ਆਫਰ ਜੀ ਲਾਈ ਹੋਈ ਆ ਉਹਨਾਂ ਦੀ, ਨਾਲ ਕਹਿੰਦੇ ਗਿਫਟ ਵੀ ਦਿੰਦੇ ਆ।
ਹਾਂ, ਅੱਛਾ। ਹੁਣ ਐ ਕਰਿਓ, ਇਹਨੂੰ ਛੱਡ ਕੇ ਤਾਂ ਆ ਜਿਓ, ਚਾਹ ਪਾਣੀ ਬਣਾਇਆ ਪਿਆ ਮੈਂ।
ਸਿੱਧਾ ਕਰੋ ਮੰਮਾ, ਮੰਮਾ,
ਕੀ ਕਹਿੰਦੇ?
ਫੋਨ ਆਏ ਸਿੱਧਾ ਰੱਖੋ।
ਮੈਂ ਤਾਂ ਵੈਸੇ ਕਿਤੇ ਹੋਰ ਠੀਕ ਕਰਾਉਣਾ ਹੁੰਦਾ, ਇਹ ਦਾਦੂ ਤੇਰੇ ਨਾ ਦੇ ਗਏ ਸੀਗੇ ਇੱਧਰ ਜਾਂਦੇ ਜਾਂਦੇ।
ਉਹ ਨਹੀਂ, ਮੈਂ ਕਿਹਾ 1 ਵਜੇ ਆਉਂਗੇ ਨਾ, ਉਦੋਂ ਲੈ ਆਵਾਂਗੇ ਫੋਨ।
ਹਾਂ,
ਹਾਂ, ਉਦੋਂ ਲੈ ਆਵਾਂਗੇ, ਜਦੋਂ ਅਨਮੋਲ ਨੂੰ ਲੈਣ ਜਾਊਂਗਾ ਉਦੋਂ ਲੈ ਕੇ ਆਊਂਗਾ।
ਫਿਰ ਠੀਕ ਹੈ ਨਾ।
ਦਿਖਾਵਾਂਗੇ ਤੁਹਾਨੂੰ ਜੇ ਦਿੱਤੇ ਪੰਜ।
ਠੀਕ ਹੈ।
ਉਹ ਵੇਖਦੇ ਆ ਕੀ ਗਿਫਟ ਦਿੰਦੇ। ਵੈਸੇ ਮੈਂ ਤਾਂ ਕਿਸੇ ਹੋਰ ਤੋਂ ਠੀਕ ਕਰਾਉਣਾ ਹੁੰਦਾ, ਇਹ ਪਹਿਲੀ ਵਾਰੀ ਆ।
ਹੂੰ।
ਦਾਦੂ ਤੇਰੇ ਫੜਾ ਗਏ ਉੱਥੇ ਬਿਨਾਂ ਦੱਸੀ।
ਉਹ ਜਲਦੀ ਕਰੋ ਬਈ, ਜਲਦੀ, ਟਾਈਮ ਹੋ ਗਿਆ। ਆ ਵਿੱਚ ਰਹਿ ਗਿਆ।
ਇਹ ਤੂੰ ਕੀ ਕੱਢੀ ਹੋਇਆ ਇਹਨੂੰ ਉੱਤੋਂ? ਓਏ,
ਇਹਦਾ ਵੀ ਕੰਮ ਕਰਾਉਣ ਵਾਲਾ ਵੀ ਸਕੂਟਰੀ ਦਾ।
ਐ ਨਹੀਂ ਕਰਾਉਣਾ ਨਾ, ਠੀਕ ਆ ਤੂੰ।
ਆ ਕਿੱਕ ਦਾ ਅੜਕਦੀ ਆ ਮਾੜੀ ਜੀ।
ਇੱਕ ਦਾ ਕੁਛ ਨਹੀਂ ਹੋਣਾ ਤਾਂ ਮੇਰੇ ਚ ਥੋੜੀ ਜਿਹੀ ਮੇਰਾ ਹੀ ਕੰਮ ਹੋਣਾ, ਮੇਰਾ ਹੀ ਹੋਣਾ ਲੱਗਦਾ ਕੰਮ।
ਬੂਟ ਪਾ ਲੈਂਦੇ, ਚੱਪਲਾਂ ਨਾ ਦੱਸ।
ਠੀਕ ਹੈ,
ਬਾਏ ਬਾਏ।
ਜੇ ਸਟਾਰ ਮੇਰਾ ਯਾਮਾ ਦਾ ਕੰਮ
ਜਾਮਾ ਬੈਨ ਹੋ ਗਿਆ।
ਦੇਖ ਕੇ ਦੇਖ ਕੇ ਹੋਈ ਹੋਈ
ਬਾਤ ਭਾਈ, ਇੰਨਾ ਭਾਰ ਹੈ ਨਹੀਂ ਤੇਰਾ ਜਿੰਨਾ ਤੂੰ
ਉਹ ਦੇਖਿਆ ਐਂ ਕਰੀ ਜਾਂਦੇ ਨੇ।
ਪੂਰੀ ਸਕੂਟਰੀ ਲਾਤੀ, ਹੁਣ ਉਧਰ ਨੂੰ ਡਿੱਗਣਾ ਸੀ ਇਹਨਾਂ ਨੇ।
ਜਿੰਨਾ ਸਿਸਟਮ ਹਿਲਾ ਦਿੰਦੀ ਆ। ਹਾਂ,
ਫਿਰ ਤੁਸੀਂ ਵੀ ਤਾਂ ਛੱਡ ਕੇ ਬੈਠ ਕੇ ਪਹਿਲਾਂ ਦੇ ਫੜ ਤਾਂ ਲਓ ਹੈਂਡਲ।
ਨਹੀਂ ਆ ਨਹੀਂ, ਜਾਮਾ ਜਾਮਾ ਜਾਮਾ।
ਉਹ
ਕਿਲੋ ਭਾਰ ਨਹੀਂ ਇਹ ਚ ਵੀ ਅੱਜ ਆਈ ਬਹਿ ਆਰਾਮ।
ਚਲ ਬਾਏ।
ਚੱਲ ਠੀਕ।
ਲਓ ਜੀ, ਗਏ ਸਕੂਲ। ਸਭ ਤੋਂ ਪਹਿਲਾਂ ਮੈਂ ਵੀ ਹੁਣ ਜਾ ਕੇ ਪਾ ਕੇ ਆਵਾਂ ਪਹਿਲਾਂ ਕੱਪੜੇ, ਬਾਕੀ ਕੰਮ ਕਰਾਂਗੇ ਬਾਅਦ ਵਿੱਚ। ਇਹ ਤੇ ਧੁੱਪ ਵੈਸੇ ਘੱਟ ਆ, ਉਹ ਪਰੇ ਪਰੇ ਆ ਤਾਰ ਤੇ। ਚੱਲ ਜਿੰਨੇ ਕੁ ਪੈਂਦੇ ਫਟਾਫਟ ਪਾ ਦਿੰਨੀ, ਹੁਣ ਧੁੱਪ ਤਾਂ ਆਈ ਜਾਊਗੀ। ਤੂੰ ਕੱਪੜੇ ਪਾ ਤੇ ਸੁੱਕਣੇ। ਹਾਂਜੀ, ਚਲ ਧੁੱਪ ਆ ਜੂਗੀ ਇੱਧਰ, ਫਿਰ ਸੁੱਕੀ ਜਾਣਗੇ। ਹੁਣ ਚੱਲਦੇ ਥੱਲੇ, ਕੋਈ ਹੋਰ ਕੰਮ ਦੇਖੀਏ।
ਲਓ ਜੀ, ਆਪਾਂ ਤਾਂ ਨਹਾ ਲਏ ਆ ਕੇ, ਅਨਮੋਲ ਨੂੰ ਛੱਡ ਆਏ ਸੀ ਸਕੂਲ ਤੇ ਹਜੇ ਸਿੱਧੂ ਸੁੱਤਾ ਹੀ ਪਿਆ ਉੱਥੇ। ਤੇ ਠੰਡ ਬੜੀ ਆ ਬਈ, ਨਹਾ ਲਏ ਫਟਾਫਟ। ਹੋਰ ਲੈ ਬਣਾ ਦੀ ਪਰੌਂਠੇ ਪਰੌਂਠੇ?
ਬਸ ਹੁਣ ਤਿਆਰੀ ਹੈ। ਹਾਂ, ਪਰੌਂਠੇ ਲਿਆਣੇ ਗਰਮ ਗਰਮ।
ਅੱਛਾ
ਮੈਂ ਕਿਹਾ ਚੱਲ ਗਰਮ ਗਰਮ ਨਹਾ ਕੇ ਖਾ ਲਾਂਗੇ, ਨਾਲੇ ਚਾਹ ਪੀ।
ਰਹੀਆਂ। ਵਾਹ ਜੀ ਵਾਹ, ਮੇਥੀ ਵਾਲੇ ਪਰੌਂਠੇ, ਗੁੜ ਵਾਲੀ ਚਾਹ, ਨਾਲ ਜਿਹੜਾ ਹੈਗਾ ਦੇਸੀ ਘਿਓ।
ਮੇਥੀ ਵਾਲੇ ਵਿੱਚ ਉਹ ਸੀ ਦੇਸੀ ਘਿਓ ਟਰੇ 'ਚ ਰੱਖਿਆ ਸੀ, ਚਾਹ ਰੱਖੂੰਗੀ।
ਕਿੱਧਰ ਆ ਦੇਸੀ ਘਿਓ? ਮੈਂ ਦੇਸੀ ਘਿਓ ਲੱਭੀ ਜਾਵਾਂ, ਦੀਂਹਦਾ ਹੈ ਨਹੀਂ ਬੋਲਤਾ ਵਿੱਚ। ਚਲ
ਪਿਘਲਾ ਤਾ ਨਾ ਫਿਰ ਵਧੀਆ, ਪਰੌਂਠਿਆਂ ਤੇ ਉਹ ਹੋ ਜਾਂਦਾ, ਲੱਗ ਜਾਂਦਾ ਹੈ।
ਬਣ ਜਾਣਗੇ ਪੰਜ ਸੱਤ ਪਰੌਂਠੇ ਤੇ।
ਹਾਂ, ਤੁਸੀਂ ਖਾਓ, ਗਰਮ ਗਰਮ ਹੀ ਦਊਂਗੀ ਬਣਾ ਕੇ।
ਤੂੰ ਖਾ ਲਏ ਸੀ?
ਆਪਾਂ ਸਵੇਰੇ ਕੰਮ ਨਿਬੇੜ ਲਈਦਾ ਆਪਣਾ।
ਅੱਛਾ, ਕੋਈ ਨਹੀਂ, ਠੀਕ। ਜੇ ਟੈਂਕੀ ਭਰ ਗਈ ਬੰਦ ਕਰ ਦੀ ਦੇਖ ਕੇ।
ਹਾਂ, ਕਰ ਦੂੰਗੀ।
ਚੱਲ ਠੀਕ ਆ, ਮੈਂ ਵੀ ਬੈਠਾ ਤੇ ਲਾਈਟ ਬੰਦ ਕਰ ਦੇਣਾ ਅੰਦਰੋਂ। ਅੱਛਾ, ਤੇ ਇੱਥੇ ਹੀ ਬੈਠਾ ਫਿਰ ਮੈਂ ਉਰੀ।
ਮੈਂ ਕਹਿੰਦੀ ਸੀ ਧੁੱਪੇ ਬਹਿਣਾ, ਧੁੱਪੇ ਬਹਿ ਜਾਂਦੇ।
ਧੁੱਪੇ ਦਾ ਕੀ ਕਰਨਾ, ਇੱਥੇ ਹੀ ਠੀਕ ਆ, ਧੁੱਪ ਬਾਹਲੀ ਤੇਜ਼ ਹੋ ਜੂ ਮੈਨੂੰ ਲੱਗਦਾ। ਨਹੀਂ ਚੱਲ ਲਿਆ ਕਰਾਂ ਫਟਾਫਟ, ਖਾ ਪੀ ਕੇ ਚੱਲੀਏ ਫਿਰ ਕੰਮ ਤੇ।
ਤੇ
ਧੁੰਦ ਤਾਂ ਨਹੀਂ ਪੈਂਦੀ ਸਵੇਰੇ ਸਵੇਰੇ?
ਟਮਾਟਰ ਦੇਖ ਲਿਓ ਨਾ। ਮੈਂ ਕਿਹਾ
ਟਮਾਟਰ ਲਿਆ ਦੂੰ ਤੈਨੂੰ, ਕਿੰਨੇ ਚਾਹੀਦੇ ਆ ਕਿਲੋ?
ਨਾ, ਮੈਂ ਅੱਧਾ ਕਿਲੋ ਕੁ ਲੈ ਆਇਓ। ਮੈਂ ਕਿਹਾ ਚੱਲ ਸਾਗ ਤੜਕਾ ਲੈ ਆਇਓ।
ਕੋਈ ਨਹੀਂ, ਲਿਆ ਦੂੰ। ਹੋਰ ਕੁਛ?
ਹੋਰ ਇਹ ਬਸ ਜਿਹੜਾ ਹੋਊ ਫਿਰ ਤੁਹਾਨੂੰ ਦੱਸ ਦੂੰਗੀ ਯਾਦ ਕਰਕੇ।
ਚੱਲ ਲਿਆ ਫਿਰ ਫਟਾਫਟ, ਟਾਈਮ ਵੀ ਕਾਫੀ ਹੋ ਗਿਆ ਹੁਣ।
ਲਿਆ।
ਲਓ ਜੀ ਲੈ ਚਾਹ। ਇੱਧਰ ਨੂੰ ਡੁੱਲ ਤਾਂ ਨਹੀਂ ਜਾਊ ਇਹ, ਟੇਢਾ ਜਿਹਾ ਹੋਇਆ ਵਾ ਮੰਜਾ ਵੀ। ਐਂ ਰੱਖ ਲੈਂਦੇ ਆ। ਚਲੋ,
ਲਓ।
ਅਨਮੋਲ ਨੂੰ ਲੈ ਆਏ ਸੀ ਕਾਲਜ ਤੋਂ, ਹੁਣ ਅਨਮੋਲ ਖਾ ਰਹੀ ਹੈ ਗਰਮਾ ਗਰਮ
ਕਿੰਨੇ?
ਪਨੀਰ ਰੋਟੀ। ਘੰਟਾ ਲੇਟ ਹੋ ਗਿਆ ਸੀ, ਦੇਖੀ ਅੱਖਾਂ ਇਹਦੀਆਂ ਗੁੱਸਾ ਦੇਖ।
2 ਵਜੇ ਆਏ ਨੇ ਸਕੂਲ ਤੋਂ ਲੈਣ, 1 ਵਜੇ ਛੁੱਟੀ ਹੋਈ।
ਆ ਫਿਰ ਮੀਟਿੰਗ ਚੱਲਦੀ ਸੀਗੀ ਕੋਈ, ਮੀਟਿੰਗ ਸੀਗੀ ਮੇਰੀ।
ਹੈਂ?
ਮੈਨੂੰ ਸਵੇਰੇ ਹੀ ਪਤਾ ਸੀ।
ਦੋਨੇ ਉਧਰੋਂ ਦੇਖੀ, ਆਹਾ ਉਧਰੋਂ ਉਹ ਮੂੰਹ ਦੇਖ ਇਹਨਾਂ ਦੇ।
ਫਿਰ ਠੀਕ ਹੈ, ਫਿਰ ਟਾਈਮ ਨਾਲ ਬੱਚੇ ਨੂੰ ਲਿਆਉਣਾ ਚਾਹੀਦਾ।
ਹਾਂ, ਹੁਣ ਮੀਟਿੰਗ 'ਚ ਸੀਗਾ, ਫਿਰ ਹੁਣ ਤੁਹਾਨੂੰ ਦੱਸ ਤਾਂ ਦਿੱਤਾ ਸੀ, ਮੈਂ ਕਿਹਾ ਚੱਲ ਲੈ ਆਉਂਗਾ ਕੋਈ ਨੀ।
ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਲੈ ਆਉਣਗੇ ਉਹ। ਜਦੋਂ ਮੈਂ ਕੀਤਾ ਫੋਨ, ਮੈਂ ਕਿਹਾ 1:30 ਵੱਜ ਗਿਆ, ਹਜੇ ਤੱਕ ਆਏ ਨਹੀਂ। ਇਹ ਤਾਂ ਅਜੇ ਲੈਣ ਵੀ ਨਹੀਂ ਗਏ ਸੀ ਤੈਨੂੰ।
ਉਹ ਫਿਰ ਮੀਟਿੰਗ ਚੱਲ ਰਹੀ ਸੀ ਅੱਜ, ਮੈਂ ਕਿਹਾ ਚੱਲ ਕੋਈ ਨਹੀਂ,
ਮੀਟਿੰਗ।
ਚਲੋ ਕੋਈ ਨਹੀਂ, ਅੱਗੇ ਤੋਂ ਨਹੀਂ ਹੋਣਾ ਚਾਹੀਦਾ।
ਥੋੜਾ ਜਿਹਾ ਐਡਜਸਟ ਕਰ ਲੂਗੇ।
ਮੈਂ ਤਾਂ ਹੀ ਕਿਹਾ, ਮੈਂ ਕਿਹਾ ਉਹਨੂੰ ਕਹਿ ਦੇਣਾ ਜਦੋਂ ਪਾਪਾ ਦੀ ਡਿਊਟੀ ਹੁੰਦੀ ਹੈ ਨਾ ਲੈ ਜਾਣ ਦੀ, ਤੇ ਛੁੱਟੀ ਕਰ ਲਿਆ ਕਰ, ਸਕੂਲ ਤੋਂ ਰਹਿਣ ਦਿਆ ਕਰ ਜਾ।
ਐਵੇਂ ਕਿਵੇਂ ਕਰ ਲਿਆ ਕਰੇ ਛੁੱਟੀ?
ਮਿੱਟੀ ਮੁੱਟੀ ਦਾ
ਤੇ ਹੁਣ ਅਸੀਂ ਚੱਲੇ ਸੀ ਦਾਦੂ ਦਾ ਫੋਨ ਠੀਕ ਕਰਾਉਣਾ, ਕੱਲ ਪਾਪਾ ਨੇ ਦੇਤਾ ਸੀ, ਦੇਖਦੇ ਹਾਂ ਠੀਕ ਹੋ ਗਿਆ ਤਾਂ ਲੈ ਕੇ ਆਵਾਂਗੇ।
ਕਹਿੰਦਾ ਤਾਂ ਸੀ ਉਹਦੇ ਨੂੰ ਭਾਈ ਦੁਕਾਨ ਵਾਲਾ।
ਕੀ
ਅੱਖਾਂ 'ਚ ਧੁੱਪ ਹੀ ਬੜੀ ਪੈਂਦੀ।
ਮੈਂ ਕੀ ਕਰਨ ਲੱਗਿਆ ਹੁਣ?
ਫੋਨ ਕਰਨ ਲੱਗੇ ਸੀ।
ਉਹ ਬੱਸ ਆ ਗਈ।
ਭੁੱਲ ਗਿਆ।
ਸਾਈਡ ਹੋ ਜਾਓ। ਹੈਲੋ ਬੱਚੋਸ, ਚਲੋ ਆ ਗਈ।
ਬਾਈ
ਫੋਨ ਆਪੇ ਹੀ ਕਰ ਲਿਓ।
ਸਰਦਾਰ ਮੰਮਾ ਦਾ ਰੱਖੂਗਾ ਧਿਆਨ।
ਮੈਂ ਕਿਹਾ ਫੋਨ ਆਪੇ ਹੀ ਕਰ ਲਿਓ।
ਇਹਨੂੰ
ਵਿੱਚ ਦੁਬਾਰਾ
ਬਸ
ਚੰਗੀ ਤਰ੍ਹਾਂ ਬੰਦ ਕਰ ਦਿਓ ਤੇ ਕੱਪੜਾ ਦੇ ਦਿਓ।
ਠੀਕ ਹੈ, ਚਾਬੀ ਲੈ ਲਈ?
ਲੈ ਲਈ, ਜੇਬ 'ਚ ਹੀ ਆਪਣੀ।
ਬਸ ਜਾਨ ਆਉਣੀ।
ਬਾਏ। ਦਾਦੂ ਦਾ ਕਵਰ ਬੈੱਡ ਤੇ ਹੀ ਪਿਆ ਰਹਿ ਗਿਆ।
ਉੱਥੇ ਦੇਖਦੇ ਹਾਂ ਜੇ ਨੰਬਰ ਨੰਬਰ ਠੀਕ ਹੈ, ਨਹੀਂ ਆਉਣੀ ਆਉਣਾ। ਠੀਕ ਹੈ।
ਬਾਏ।
ਡੈਡੀ ਦਾ ਚਾਰਜਰ ਦੇਖ ਲਈ, ਮੈਂ ਪੁੱਛ ਲੈਂਦਾ ਵੀ ਫਾਸਟ ਚਾਰਜ ਵਾਲਾ ਹੈਗਾ ਕੋਈ।
ਸਿਰੋਂ ਦੀ ਮੂਹਰੇ ਲਿਆਉਂਦੇ ਨੇਗੇ ਆਪਦਾ।
ਭੱਜ ਕੇ ਲਿਆ।
ਸਿੱਧੂ ਦਾ ਮੂੰਹ ਦੇਖਿਓ।
ਆਓ ਆਓ ਆਓ। ਇਹ ਮੇਰੀ ਸਿੱਧੂ ਹੈ, ਸਿੱਧੂ। ਠੀਕ ਹੈ। ਓਏ ਇੱਧਰ ਇੱਧਰ, ਪ੍ਰਿੰਟ ਪ੍ਰਿੰਟ
ਮੰਮਾ ਜਿੱਥੇ ਖੜੇ ਸੀ ਉੱਥੇ ਹੀ ਭਰਿੰਡ। ਹਾਂ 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 ਹਾਂ। ਮੰਮਾ, ਜਿੱਥੇ ਤੁਸੀਂ ਖੜੇ ਸੀ ਨਾ, ਉੱਥੇ ਭਰਿੰਡ ਸੀ। ਆ ਦੇਖੋ ਥੱਲੇ। ਸ਼ੁਕਰ ਹੈ ਤੁਹਾਡੇ ਨਹੀਂ ਲੱਗੀ।
ਪੜ੍ਹ ਲਈ, ਠੀਕ ਆ ਪੁੱਤ?
ਓਕੇ। ਮੰਮਾ ਨਾਲ ਮਿਸਟਰ ਮੀਟ ਖੇਲ ਲਾ। ਮੰਮਾ ਨਾਲ ਮਿਸਟਰ ਮੀਟ ਖੇਲ ਲਾ। ਉਹਨੇ ਉਹ ਮਾਰਤੀ ਮੰਮਾ ਨੇ। ਉੱਤੇ ਹੀ ਆ ਗਈ ਸੀ।
ਚੱਲ ਠੀਕ ਆ।
ਫਨੀ ਸੀਨ ਹੋ ਗਿਆ।
ਦੇਖੋ ਇਹ ਪ੍ਰਿੰਟ ਨੂੰ ਪ੍ਰਿੰਟ ਲੜ ਗਈ।
ਪਾਪਾ ਕਹਿੰਦੇ ਦੇਖੋ ਵੀ ਭਰਿੰਡ ਨੂੰ ਭਰਿੰਡ ਲੜ ਗਈ। Bye bye.
Bye bye bye.
ਅਸੀਂ ਇਹਦੇ ਨਾਲ ਚੁੱਲ੍ਹੇ ਤੇ
ਇੱਥੇ ਦੇਖੀ ਬੇਰ ਲੱਗੇ ਹੋਣਗੇ।
ਬੇਰ ਲੱਗੇ ਹੋਏ ਨੇ ਇੱਥੇ। ਹਾਂ ਵੀ ਕਿੰਨਾ ਵਧੀਆ ਲੱਗਦਾ।
ਹਾਂ ਦੇਖੋ।
ਚਲੋ ਫੜ ਨਾ ਲਵੇ ਆਪਾਂ ਨੂੰ ਕੋਈ, ਅਗਲਾ ਕੋਈ ਬੇਰ ਤੋੜਨ ਆ ਗਿਆ। ਜੰਮੇ ਬਾਹਰ ਬਾਹਰ ਜਾ ਏਰੀਆ ਆਪਣਾ। ਤੇ ਫੋਨ ਅਸੀਂ ਲੈ ਲਿਆ ਹੈਗਾ ਦਾਦੂ ਦਾ। ਦੇਖੋ ਹੁਣ ਜਮਾ ਨਵੇਂ ਵਾਂਗੂ ਹੋ ਗਿਆ ਤੇ ਨਾਲ ਆਹ ਕਵਰ ਹੈ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਹੁਣ ਦਾਦੂ ਨੂੰ ਸਰਪ੍ਰਾਈਜ਼ ਦਵਾਂਗੇ ਹੁਣ ਜਦੋਂ ਆਣਗੇ ਤਾਂ। ਤੇ ਬਸ ਹੁਣ ਅਸੀਂ ਚੱਲੇ ਸੀਗੇ ਦਾਦੀ ਕੇ। ਪਾਪਾ ਨੇ ਮਾੜਾ ਜਿਹਾ ਕਿਤੇ ਜਾ ਕੇ ਆਉਣਾ ਸੀ, ਇਸ ਕਰਕੇ ਪਾਪਾ ਮੈਨੂੰ ਕਹਿੰਦੇ ਵੀ ਤੂੰ ਦਾਦੀ ਕੇ ਹੁਣ ਨਹੀਂ ਜਾਂਦੇ।
ਮੈਂ ਹੁਣ ਨਹੀਂ ਜਾ।
ਸ਼ਹੀਦ ਭਗਤ ਸਿੰਘ ਪਾਰਕ,
ਉਹ ਭਗਵੰਤ ਮਾਨ।
ਸਿੱਧੂ ਦਾ ਫੇਵਰੇਟ ਪਾਰਕ।
ਇਹ ਤੇਰੇ ਚਾਚੂ ਨੂੰ ਦੇਖਣ ਆਇਆ ਵਿੱਕੀ।
ਮੈਨੂੰ ਦੇਖਣ ਸਾਰ ਤਾਂ ਉਹਦੀ ਭੱਜ ਗਿਆ।
ਮਾਸੜ ਜੀ ਭਜਾਉਂਦੇ ਨੇ ਡਰਾ ਕੇ।
ਦਾਦੀ ਨੇ ਇੰਨੀ ਪਿਆਰ ਨਾਲ ਕਿਹਾ, ਦਾਦੀ ਕਹਿੰਦੇ ਜੈਕੀ ਅੰਦਰ ਆ ਜਾ। ਦਾਦੂ ਕਰਦੇ ਨਹੀਂ ਜਲਦੀ, ਚੱਲ ਅੰਦਰ ਚੱਲ ਚੱਲ।
ਕਹਿੰਦਾ ਨਹੀਂ, ਉਹਨਾਂ ਨਾਲ ਖੇਲਣ ਲੱਗ ਜਾਂਦਾ ਜਿਹੜਾ ਘਰ ਨਹੀਂ ਪਾਇਆ ਵਾ ਉਹਨਾਂ ਦਾ ਇੱਥੇ।
ਦੇਖਿਆ ਦੇਖਿਆ ਹੁਣ। ਉਹ ਚੱਲ ਗਿਆ ਹੁਣ। ਹੋਰ ਤੇ 7 ਵੱਜ ਗਏ ਨੇ। ਮੈਂ ਪਾਪਾ ਨੂੰ ਕਦੋਂ ਦੀ ਕਹੀ ਜਾਂਦੀ ਹਾਂ ਵੀ ਚਲੋ ਚਲੋ ਚਲੋ, ਮੈਂ ਪੜ੍ਹਨਾ ਵੀ ਹੈ, ਮੇਰਾ ਕੱਲ੍ਹ ਨੂੰ ਟੈਸਟ ਹੈ।
ਬਹੁਤ ਲੇਟ ਹੋ ਗਏ। ਅੱਛਾ ਬਾਲੀ ਪੜਾ।
ज़्यादा ना बोलो। देखो गाइस, इसका नाम है जैकी और मुझे इससे डर लगता है। हाँ, बस मुझे काट ना ले, मुझे जाना है आराम से। ये दादू की डाटा केबल बीच में कहाँ आ रही है? इसको पहले जेब में पाओ, क्योंकि बाद में भागना भी पड़ता है। तो ये मेरी तरफ ही क्यों झाँक रहा है? चलो अब चलते हैं।
ਡੋਲੂ ਡੋਲੂ
है। ਸ਼ਾਂਤੀ ਨਾਲ ਮੈਂ ਲੰਘ ਗਈ ਹਾਂ। ਦਾਦੀ ਨੇ ਲੈ ਕੇ ਰੱਖੇ ਸੀ ਟਮਾਟਰ, ਉਹ ਲੈ ਕੇ ਚੱਲੇ ਆ।
ਡੋਲੂ ਆ।
ਆਹੀ ਹੋਊਗਾ ਡੋਲੂ, ਪੁੱਛ ਲਓ ਇੱਕ ਵਾਰੀ ਅੰਦਰ।
ਆਹ ਗਏ ਡੋਲੂ।
ਤੇ ਦਾਦੀ ਹੋਰੇ ਦੇਖ ਰਹੀ ਟੀਵੀ। ਦਾਦੂ
ਟਮਾਟਰ ਹੋ ਗਏ। ਝੋਲੇ 'ਚ ਡੋਲੂ ਡੋਲੂ ਦਾ ਅਲੱਗ ਰੱਖੋ। ਚਲ ਬਸ ਠੀਕ ਹੈ, ਚੱਲੇ। ਅੱਛਾ ਬਸ ਓਕੇ।
ਹਨੇਰਾ ਹੋ ਜਾਂਦਾ ਹਨੇਰਾ। ਚਲੋ ਪਾਪਾ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ।
ਹਾਂ, ਕੱਲ ਨੂੰ ਦੇਖਦੇ, ਕੱਲ ਨੂੰ ਤਾਂ ਹੜਤਾਲ ਹੀ ਆ, ਕੱਲ ਨੂੰ ਸਵੇਰੇ ਜਾ ਕੇ ਆਉਂਗਾ। ਚਲੋ ਹੈਲੋ ਜੈਕੀ, ਬਾਏ ਬਾਏ। ਲੇਟ ਹੀ ਹੋ ਗਏ, ਤੇਰੇ ਮੰਮਾ ਦਾ ਡਾਂਟ ਪੈਣੀ ਹੈਗੀ ਅੱਜ।
ਹੋਰ ਲੇਟ ਹੀ ਹੋ ਗਏ, ਮੰਮਾ ਬੋਲੂ ਹੁਣ ਦੇਖੋ ਜਾ ਕੇ ਬਹੁਤ।
ਬਹੁਤ ਬੈਠ ਬੈਠ ਕੇ, ਠੰਡ ਵੀ ਬਹੁਤ ਆ।
ਚਲੋ ਵੀ।
ਫਤਿਹ ਫਤਿਹ ਫਤਿਹ।
ਲਾਈਟ ਬੰਦ ਹੋ ਗਈ।
ਠੀਕ ਹੈ।
ਅੰਦਰ ਤਾਂ ਬਹਿ ਕੇ ਹੋਰ ਹੀ ਲੱਗਦਾ, ਬਾਹਰ ਆ ਕੇ ਪਤਾ ਲੱਗਦਾ ਲੋਕ ਤਾਂ ਐਂ ਤੁਰੇ ਫਿਰਦੇ ਨੇ ਕੰਮ ਕਰਕੇ। ਆਈ ਨਹੀਂ ਸੀਗੀ, ਸਿੱਧੂ ਕਹਿੰਦਾ ਡੋਰ ਲੈ ਕੇ ਆਏ।
ਆਊਗੀ ਫਿਰ, ਉਹਨੂੰ ਕਿਹਾ ਮੈਂ ਲੈ ਕੇ ਆਉਂਗਾ।
ਮੰਮਾ ਆਈ ਨਹੀਂ ਸੀ, ਅਸੀਂ ਪੁੱਛ ਹਾਂ। ਮੈਂ ਕਿਹਾ ਦੋ ਜਵਾਕ ਕਿੱਥੋਂ ਆ ਗਏ?
ਨਮਸਤੇ। ਉਹ ਬਸ
ਚਲੋ।
ਓਏ, ਸਹੀ ਤਰ੍ਹਾਂ ਬੈਠੀ, ਪੁੱਠਾ ਨਾ ਬੈਠੀ।
ਬੈਠ ਸਿੱਧੀ ਤਰ੍ਹਾਂ ਹੋ ਰਹੀ ਨਾ ਕਿਸੇ ਪਾਸੇ ਹੋ ਜੀ।
ਬੜਾ ਟਾਈਮ ਲਾਤਾ ਤੁਸੀਂ।
ਹੋਰ ਬੜਾ ਟਾਈਮ ਲੱਗ ਗਿਆ, ਬੜਾ ਸਮਝਾਇਆ ਤੈਨੂੰ, ਸਮਝ ਨਹੀਂ ਆਉਂਦਾ। ਮੇਰੇ ਨਾਮ ਮਾਰਿਆ ਕਰ।
ਇਹ ਕੰਮ ਮੈਂ ਕਿਹਾ ਸੀ ਬਣ ਜੂ ਕੰਮ, ਪਰ ਬਣਿਆ ਨਹੀਂ।
ਓਹੋ, ਕਿਹੜਾ?
ਆ ਚੱਕ, ਤੇਰਾ ਤਾਂ ਬਣ ਗਿਆ ਕੰਮ।
ਆਹੋ, ਫਿਰ ਮੇਰਾ ਹੀ ਨਹੀਂ ਨਾ ਕਦੇ
ਟਮਾਟਰ
ਇੱਕ ਚੀਜ਼ ਤਾਂ ਪੁੱਛਿਆ ਹੀ ਨਹੀਂ, ਰਜਾਈਆਂ ਕਿੱਥੇ ਆ?
ਪਾਣੀ ਦੱਸਤਾ ਪਾਪਾ ਨੇ ਮੈਨੂੰ।
ਆ ਲੈ।
ਹੁਣ ਅਸੀਂ ਠੰਡ 'ਚ ਹੀ ਪੈਣਾ ਮੈਨੂੰ ਲੱਗਦਾ। ਦੇਖੋ
ਲੈ ਵੀ ਤੇਰੇ ਲਈ।
ਉਰੇ ਆ, ਉਰੇ ਤਾਂ ਇਕੱਠਾ ਫਰੇਮ ਚ ਆਓ। ਚਲੋ
ਇਕੱਠਾ ਫਰੇਮ 'ਚ,
ਚਲੋ ਚਲੋ
ਆਏ ਆਹ ਲਾਈ ਮੈਂ ਤਾਂ ਬਾਲ ਜੀ ਕਿਵੇਂ ਕਰਦੀ ਹੈ।
ਸਾਰੇ ਫਰੇਮ 'ਚ।
ਚਲੋ, ਬਸ ਹੁਣ ਇੱਥੇ।
ਲੈ ਤਾਂ ਦੱਸ।
ਹੋਰ ਠੰਡ ਬਹੁਤ ਸੀ, ਮੈਂ ਤਾਂ ਮਾਰ ਲਾ ਕੇ ਸੱਟਾਂ
ਅੱਛਾ, ਤੁਹਾਨੂੰ ਕਿਹਾ ਦੂਜੀ ਟੋਪੀ ਲੈ ਲਿਆ ਕਰੋ। ਆਹ ਦੇਖ,
ਲੈ ਤੇ ਅੱਜ ਪੂਰਾ ਪੰਜਾਬ ਲਿਆਂਦਾ
ਪੰਜਾਬ ਲੈ
ਹੈ।
ਇਹ ਉਹ ਚਾਰਜਰ ਕੱਢ ਲਓ ਹੁਣ ਬਾਹਰ ਨਿਕਲ।
ਆਪਦਾ ਹੀ ਫੋਨ ਕੱਢ ਲਿਆ ਪਾਪਾ ਨੇ।
ਇਹ ਤੁਹਾਡੇ ਵਾਸਤੇ ਅੱਜ ਪੂਰਾ ਪੰਜਾਬ ਲਿਆਂਦਾ,
ਲੈ
ਦਿਖਾ
ਕਵਰ, ਅੱਛਾ ਕਵਰ ਵੀ ਚੇਂਜ ਕਰਾ ਲਿਆ। ਚਲਾ ਵੀ ਠੀਕ
ਪੰਜਾਬ ਲਿਆਂਦਾ ਪੂਰਾ ਪੰਜਾਬ।
ਕਿੰਨਾ ਸੋਹਣਾ ਬਣਾਤਾ ਮੈਨੇ, ਇਹਦਾ ਵਾਲਪੇਪਰ ਵੀ ਬਦਲਤਾ। ਇੱਧਰ ਦਿਖਾਓ ਚੰਗੀ ਤਰ੍ਹਾਂ, ਦਿਖ ਨਹੀਂ ਰਿਹਾ।
ਵਾਲਪੇਪਰ ਵੀ ਦੇਖੋ।
ਇਹ ਲੱਗਦਾ
ਇੱਧਰ ਦਾ
ਪੰਜਾਬ
ਦਾਦੂ ਦਾ ਫੋਨ ਸੀਗਾ।
ਇੱਧਰ ਦਾ
ਹੁਣ ਨਹੀਂ ਲੱਗਦਾ।
ਆ ਕਦੋਂ ਕਿੰਨਾ ਉਹ ਲਗਜ਼ਰੀ ਜਿਹਾ ਲੱਗ ਰਿਹਾ।
ਓ ਯਾਰ, ਐ ਕਿਹਾ ਪੂਰਾ ਇੱਧਰ ਤਾਂ
ਆ
ਠੀਕ ਹੈ ਤੇ ਵੀਰਾ
ਪੂਰਾ ਪੰਜਾਬ ਲਿਆਂਦਾ।
ਪੰਜਾਬ ਹੈ,
ਪੰਜਾਬ ਪੜ੍ਹੀ ਪੰਜਾਬੀ ਆਉਂਦੀ ਤੈਨੂੰ? ਪੰਜਾਬ
ਪੰਜਾਬੀ ਲਿਖਿਆ, ਪੰਜਾਬ।
ਪੰਜਾਬ ਨਾ
ਆ ਦੇਖੋ, ਖੋਲ ਕੇ ਮਾੜਾ ਦਿਖਾਓ ਮਾਰੇ ਅੰਦਰ।
2580।
ਨਹੀਂ
ਓ ਇੱਥੋਂ ਦੇਖ,
ਦੇਖਿਆ, ਹੋ ਗਿਆ ਨਾ ਵਧੀਆ ਪੂਰਾ।
ਘੈਂਟ ਹੋ ਗਿਆ ਇਹ ਤਾਂ।
ਉਹ ਦੇਖੋ,
ਦੇਖ ਚਲਾ ਕੇ
ਦਾਦੂ ਦਾ ਪਹਿਲੇ ਇੱਥੇ ਹੁੰਦਾ ਨਹੀਂ ਸੀ ਨਾ।
ਦੇਖੀ ਨਾ ਨਾ ਚਲਾ ਕੇ ਤਾਂ ਦੇਖ ਹੁਣ, ਇਹ ਤਾਂ ਦੇਖ ਤਾਂ ਹੁਣ ਤਾਂ ਲੇਖ ਐਕਸਾਈਟਮੈਂਟ ਤਾਂ ਦੇਖ ਮਾੜੀ ਜਿਹੀ।
ਓਏ ਇਹਨੂੰ ਤਾਂ ਧਿਆਨ ਨਹੀਂ ਫੜਾਓ ਬਈ, ਚਲਾ ਕੇ ਦੇਖ ਲੈ।
ਗੇਮਾਂ ਵੀ ਦੇਖ, ਗੇਮਾਂ ਮੈਂ ਦੋ ਕੀਤੀਆਂ।
ਇਹਦੇ ਨਾਲ ਨਾਲ ਇੱਕ ਲਿਆਂਦਾ ਤੈਨੂੰ ਗਿਫਟ।
ਤੰਦੂਰ ਚੱਲਦਾ ਇੱਕਦਮ ਹਨਾ,
ਗਿਫਟ
ਗਿਫਟ ਪਕੜ ਹੁਣ, ਗਿਫਟ ਪਕੜੀ ਚੱਲ ਕਰਾਂ।
ਇਹ ਗਿਫਟ ਹੈ ਇਹ।
ਹਾਂ, ਦੇਖੀ ਤਾਂ ਜਾ,
ਪਹਿਲਾ ਗਿਫਟ ਕਵਰ,
ਇਹਦੇ ਨਾਲ ਮਿਲਦਾ ਹੈ।
ਕਵਰ ਵੀ ਗਿਫਟ ਹੈ
ਪਹਿਲਾ ਗਿਫਟ ਦਾ ਕਵਰ, ਦੂਸਰਾ ਗਿਫਟ ਕਾਰਡ,
ਜਿਹੜਾ ਇਹ ਤੇ ਗਾਲ ਦਾ ਗਿਫਟ ਭੰਨਣ ਵੀ ਲੱਗ ਗਿਆ।
ਤੀਸਰਾ ਗਿਫਟ ਤੇਰਾ ਆਹ ਰੱਖਣ ਵਾਲਾ ਸਟੈਂਡ,
ਧਿਆਨ ਨਾਲ ਫੜ, ਇੱਕ ਅੰਗੂਠੇ ਨਾਲ ਫੜਿਆ।
ਰੱਖ ਦੇ ਫੋਨ ਥੱਲੇ। ਹਾਂ
ਇੱਕ ਮਿੰਟ, ਆਈ ਹੈ।
ਚੌਥਾ ਗਿਫਟ ਤੇਰਾ ਐ ਡਾਟਾ ਕੇਬਲ,
ਦਾਦੂ ਦਾ।
ਪੰਜਵਾਂ ਤੇਰਾ ਰੌਲਾ ਬਹੁਤ ਪਾਉਣਾ, ਇਸ ਲਈ ਤੇਰਾ ਗਿਫਟ ਆ।
ਉਹਦਾ ਇਹ, ਮੇਰਾ ਨਹੀਂ ਹੈ ਇਹ। ਉਹ
ਇਹ ਤੇਰਾ ਹੀ ਆ ਜੀ, ਆ ਪਕੜ, ਇਹ ਤੇਰਾ ਹੀ ਆ।
ਮੇਰੇ ਕੋਲ ਤਾਂ ਹੈਗਾ, ਇਹਨੂੰ ਪਤਾ ਵੀ ਹੈੱਡਫੋਨ ਦੀਦੀ ਵੀ ਲਾਉਂਦੀ ਹੁੰਦੀ ਹੈ।
ਹੁਣ ਜਦੋਂ ਅਸੀਂ ਕੋਈ
ਉਹਦਾ ਇਹ, ਮੈਨੂੰ ਪਤਾ ਉਹ ਲਾਉਂਦੀ ਹੈ।
ਨਹੀਂ
ਅਸੀਂ ਲਾਇਆ ਕਰਾਂਗੇ ਨਾ, ਤੂੰ ਆਹ ਲਾ ਕੇ ਸੁਣਿਆ ਕਰੀ ਆਪਣਾ।
ਇਹ ਬਲੈਕ ਬਲੈਕ
ਕੀ ਹੈ ਇਹ? ਮੇਰੇ ਕੰਮ ਦੀ ਨਹੀਂ ਹੈ ਇਹ, ਕੁੜੀਆਂ ਲਾਉਂਦੀ ਹੈ।
ਲੈ ਕਿਉਂ, ਕੰਨ ਤਾਂ ਦੋਨਾਂ ਦੇ
ਮੁੰਡੇ ਵੀ ਲਾਉਂਦੇ ਆ।
ਥੋੜਾ ਬੜਾ ਹੋ ਜਾ, ਪਤਾ ਲੱਗ ਜੂ ਕੌਣ ਕੌਣ
ਲੱਗੇ ਨੇ।
ਆ ਮੇਰਾ ਚਾਰਜਰ, ਆ ਤੇਰੇ ਦਾਦੂ ਦਾ ਚਾਰਜਰ।
ਲਾਉਂਦਾ।
ਆਹ ਦਾਦੂ ਦੀ ਪੁਰਾਣੀ ਡਾਟਾ ਕੇਬਲ।
ਹਾਂ ਦੇਖ ਲੈ
ਉਹਦੀ ਤਾਂ ਲੋੜ ਨਹੀਂ ਹੁਣ।
ਦਾਦੂ ਨੂੰ ਨਾ ਆਪਾਂ ਸਾਰੇ ਜਾਣੇ ਸਰਪ੍ਰਾਈਜ਼ ਕਰਾਂਗੇ ਕੱਲ੍ਹ ਨੂੰ, ਠੀਕ ਹੈ?
ਇੱਧਰ ਕੰਗਾਰੂ ਵਾਲੀ ਪੋਟਲੀ ਚ ਦੇਖ ਲੈ ਕਿੰਨਾ ਕੁਛ ਆਇਆ।
ਮੈਂ ਕਿਹਾ ਕੱਲ੍ਹ ਨੂੰ ਦਾਦੂ ਨੂੰ ਸਰਪ੍ਰਾਈਜ਼ ਕਰਾਂਗੇ ਸਾਰੇ। ਦਾਦੂ ਨੂੰ ਤਾਂ ਹੀ ਹੋਊ ਵੀ ਮੈਂ ਹੁਣ ਫੋਨ ਕੀ ਕਰੂੰਗਾ, ਹਨਾ, ਵੀ ਉਹਦੀ ਟੱਚ ਵੀ।
ਹੁਣ ਤੁਸੀਂ ਐਂ ਕਰੋ, ਪਤਾ ਕੀ ਆ ਵੀ ਮੰਮੀ ਵਾਲਾ ਫੋਨ ਨਹੀਂ ਜਿਹੜਾ ਖਰਾਬ ਜਿਹਾ ਹੋ ਗਿਆ ਵੀ ਦਾਦੂ ਉਹ ਠੀਕ ਕਰਾਤਾ, ਵੀ ਤੁਸੀਂ ਉਹ ਚ ਪਾ ਲਓ ਸਿਮ।
ਇਹ ਡਾਟਾ ਕੇਬਲ।
ਦਾਦੀ ਵਾਲਾ ਸੀ ਜਿਹੜਾ ਉਹ ਐਂ ਕੀਪੈਡ ਜਿਹੇ ਵਾਲਾ, ਵੀ ਉਹਦੇ ਤੇ ਚਲਾ ਲਿਓ।
ਅਰੇ ਰੁਕ ਜਾ, ਕਿਉਂ ਕੱਢੀ ਜਾਂਦਾ ਇਹਨੂੰ?
ਫਿਰ ਦਾਦੂ ਜਦੋਂ ਸਿਮ ਦੇਣਗੇ ਵੀ ਉਹ ਚ ਲਾਓ, ਉਹ ਚ ਪਾ ਦਿਓ ਹਨਾ। ਸੁਣਾ, ਫਿਰ ਆਪਾਂ ਇਹ ਚ ਪਾ ਕੇ ਦੇ ਦਾਂਗੇ।
ਹਾਂ,
ਡਾਟਾ ਕੇਬਲ ਦੇਖੋ ਕਿੱਡੀ ਅੱਟੀ।
ਅੱਛਾ।
ਇਹਦਾ ਜਦੋਂ ਦਾਦੀ ਤੇਰੇ ਦਾਦੂ ਸੌਂ ਜਾਣਗੇ, ਸਵੇਰੇ ਉੱਠਦੇ ਹੁੰਦੇ ਨਾ 3:15 ਵਜੇ,
ਓਏ।
ਹਾਂ, ਉਦੋਂ ਰੱਖਾਂਗੇ, ਉਦੋਂ ਰੱਖਾਂਗੇ।
3:15 ਵਜੇ ਜਦੋਂ ਆਉਂਦੇ ਹੁੰਦੇ ਆ, ਉਹਨਾਂ ਦੇ ਪਏ ਕੋਲੇ ਐ ਅਲਾਰਮ ਜਿਹਾ ਲਾ ਕੇ ਰੱਖ ਦਾਂਗੇ ਆਵੇਂ।
ਇਹ ਆ ਵੱਡਾ ਕਿੰਨਾ ਹੈ?
ਚਲ।
ਦਾਦੂ ਕਹਿਣਗੇ ਮੈਂ ਸੁਪਨੇ ਚ ਆ, ਦਾਦੂ ਕਹਿਣਗੇ
ਇਹ ਤਾਂ ਮੇਰੇ ਫੋਨ ਦਾ ਅਲਾਰਮ ਆ, ਇਹ ਤਾਂ ਮੇਰੇ
ਉਹ ਏਡਾ
ਸੁਪਨੇ 'ਚ।
ਫੋਨ ਦਾ ਅਲਾਰਮ ਆ।
ਵੱਡਾ ਚਾਰਜਰ ਮੈਂ ਅੱਜ ਪਹਿਲੀ ਵਾਰ ਦੇਖ ਰਿਹਾ, ਏਡੀ ਵੱਡੀ ਤਾਂ ਨਹੀਂ ਹੁੰਦੇ ਤਾਰ।
ਨਾ ਤਾਂ ਮੇਰਾ ਤਾਂ ਇਹ।
ਰੁਕੋ, ਉਹਦੀ ਅਨਬਾਕਸਿੰਗ ਜੀ ਤਾਂ ਕਰੋ ਉਹਦੀ ਹੈੱਡਫੋਨ ਜੇ ਦੀ।
ਓਏ,
ਨਾ, ਉਹ ਤੇ ਰਹਿਣ ਦੇ।
ਹਾਂ, ਖੋਲ ਕੇ ਤਾਂ ਦਿਖਾ ਦੇ।
ਕਿਉਂ ਆਈ ਰੱਖੀ, ਜੰਗ ਲੱਗ ਜੂਗੀ ਉਹਨੂੰ।
ਆਹ ਖੋਲੀ ਮਾੜਾ ਜਿਹਾ ਇਹਨੂੰ, ਆਹ ਤਾਂ ਖੋਲ, ਚਾਰਜਰ ਲਾਈਏ ਦਾਦੂ ਦਾ।
ਓਏ, ਅੰਦਰੋਂ ਨਾ ਖੋਲਦੀ, ਸਾਰਾ ਕੁਛ ਆਹੀ
ਤਾਰ, ਹਾਂ ਖੋਲ ਖੋਲ
ਮੈਨੂੰ ਨਹੀਂ
ਖੋਲਣਾ ਕੱਲਾ।
ਖੋਲ, ਇਹਨੂੰ ਘੁਮਾ ਇਹਨੂੰ,
ਆਉਂਦਾ। ਕਿਵੇਂ?
ਇਹਨੂੰ ਐਂ
ਉਹ ਇਹਨੂੰ
ਅੱਛਾ,
ਘੁਮਾ
ਘੁਮਾ ਦੇ।
ਇੱਧਰਲੀ ਸਾਈਡ ਨੂੰ। ਉਹ ਘੁੰਮ ਗਿਆ, ਘੁੰਮ ਗਿਆ।
ਇੱਧਰ।
ਉਹ ਆਈ ਖੁੱਲ ਜੂ ਇਹ ਤਾਂ।
ਹਾਂ, ਬਟ ਆ ਲੈ, ਵਾਹ ਜੀ ਵਾਹ, ਸਿੱਧੂ ਨੂੰ ਤਾਂ ਕਰਤਾ ਮੂੰਹ।
ਉਹ ਕਿੰਨਾ ਲੰਬਾ ਇਹ?
ਚਾਰਜਰ ਕਿੱਥੇ ਇਹਦਾ?
ਅਡਾਪਟਰ।
ਮੰਮਾ ਤੋਂ ਕਰਾ,
ਬੈਠ ਕੇ ਖੇਲੋ, ਬੈਠ ਕੇ ਖੇਲੋ, ਖੋਲੋ, ਬੈਠ ਕੇ ਖੋਲੋ।
ਉਹ ਵੱਡਾ ਵੱਡਾ ਵੱਡਾ।
ਮੰਮਾ ਤੋਂ ਕਰਾ ਦੇ।
ਖਿੱਚ। ਉਹ ਦੇਖਿਆ ਉਹਨੇ ਡਾਟਾ ਕੇਬਲ ਕਿਵੇਂ ਸੁੱਟਤੀ।
ਆ ਪਿਆ ਡੈਡੀ ਦੇ ਅਡਾਪਟਰ।
ਨਾ ਪੁੱਤ,
ਬਈ ਆਹ ਤਾਂ ਦੇਖੋ, ਕਿੱਡੀ ਵੱਡੀ ਹੈ ਡਾਟਾ ਕੇਬਲ।
ਆਹੋ, ਐਡੀ ਵੀ ਹੁੰਦੀ ਆ ਵੀ, ਰੱਖ ਦੇ।
ਇੱਥੇ ਰੱਖ ਰਿਹਾ ਮੈਂ।
ਇਹ ਆਪ ਨਾ
ਮੈਂ ਖੋਲਦੀ ਆ, ਰੁਕ।
ਮੈਂ ਖੋਲੂੰ।
ਪਤਾ ਨਾ ਅਸੀਂ ਕਟਾਤਾ, ਨਹੀਂ ਤਾਂ ਵਧੀਆ ਸੀ,
ਉਹ ਨਹੀਂ, ਮੇਰੇ ਲਈ ਲੋ ਤਾਂ
ਰੁਕ ਜਾ, ਉਹ ਰੁਕ ਤਾਂ ਜਾ, ਇੱਧਰ ਹੋ, ਉੱਧਰ ਹੋ।
ਕੰਮ ਜਿਹਾ ਹੋ ਜਾਂਦਾ ਸੀ।
ਮੇਰੇ ਲਈ ਨਾ ਤਾਂ ਕੋਈ ਨਹੀਂ।
ਨਾ ਮੈਂ ਤੜਕਾ ਲਾਵਾਂ ਫਿਰ ਹਨਾ ਸਾਗ ਨੂੰ।
ਅਡਾਪਟਰ ਤਾਂ ਆਹ ਮਿਲ ਗਿਆ ਨਾ, ਹੁਣ ਇਹਦੇ ਤੇ ਲਾ ਦੇ।
ਹਾਂ, ਬਸ ਇਹ ਲਾ ਦਾਂਗੇ। ਦਾਦੂ ਦਾ ਫੋਨ ਵੀ ਵੀਵੋ ਦਾ ਨਾ, ਇਸ ਕਰਕੇ ਵੀਵੋ ਦਾ ਅਡਾਪਟਰ।
ਹਾਂ।
ਉਹ ਮੰਮੀ ਦਾ
ਉਹ ਕੋਈ ਨਹੀਂ, ਫਿਰ ਕੀ ਹੋ ਗਿਆ, ਦਾਦੂ ਕਿਹੜਾ ਆਪਣਾ ਨਹੀਂ।
ਲੈ ਚਾਰਜ ਤਾਂ ਲਾਈਏ।
ਹਾਂ।
ਰੁਕ ਜਾ, ਉਹਦੇ ਚ ਹੋਊਗਾ ਜਿਹੜੀ ਚੀਜ਼ ਨਾਲ ਆਪਾਂ ਇਹਨੂੰ ਖੋਲ ਦਈਏ।
ਆ ਲੈ। ਕੱਢਦੀ ਇਹਨੇ ਰੱਖੀ ਹੈ ਸਿੱਧੂ ਨੇ ਹੁਣੇ।
ਪੀਲੀ ਕਾਪੀ ਵਾਲਾ।
ਨਾ ਕਰੋ ਤੁਸੀਂ, ਫਿਰ ਮੈਂ ਉਹ ਕਰ ਲਾਂ ਰਸੋਈ ਦਾ ਕੰਮ ਨਿਬੇੜਾਂ ਹਨਾ।
ਖੁੱਲ ਗਿਆ ਬਸ ਆਹ।
ਬਸ ਉਧਰ ਦੇਖ ਲੈ।
ਮੇਰਾ
ਸਿਸਟਮ ਜਿਹਾ ਇਹਦੇ ਅੰਦਰ ਸਾਰਾ ਹਿੱਲਿਆ ਪਿਆ ਲੱਗਦਾ।
ਆਹ ਅਸੀਂ ਡਾਟਾ ਕੇਬਲ ਮੈਂ ਕਿਹਾ ਕਿੱਧਰ ਰੱਖੀ,
ਇਹਨੇ ਰੱਖੀ ਹੈ ਸਿੱਧੂ ਨੇ, ਬੈਠਾ ਦੇਖੀ ਕਿੱਦਾਂ।
ਹੁਣ ਮੈਂ ਖੋਲੂ, ਮੈਂ ਹੁਣ ਮੈਂ ਖੋਲੂ ਇਧਰੋਂ।
ਰੁਕ, ਖੋਡੂ ਕੀ, ਖੋਡੂ ਕੀ, ਮੈਨੂੰ ਐਂ ਤਾਂ ਦੇਖਣ ਦੇ ਵੀ ਸੈੱਟ ਆ, ਪੁਰਜਾ ਤਾਂ ਨਹੀਂ ਖਿਲ ਰਿਹਾ ਪਿਆ।
ਇਹਨੂੰ ਤਾਂ ਖੋਲਣ ਦੇ ਸਿੱਧੂ ਨੂੰ।
ਨਾ ਜ਼ਿਆਦਾ ਪਾਇਆ ਕਰੋ ਬਈ। ਹਾਂ, ਗਲਤੀਆਂ ਜਿਹੀਆਂ ਐਂ ਸੁੱਟੀ ਜਾਂਦੇ ਆ।
ਲੈ ਹੁਣ ਆਹ ਕੱਢੀ ਇਹਦੇ ਵਿੱਚੋਂ, ਕੱਢ
ਇਹ ਟੇਢਾ ਇਹ, ਹਾਂ ਸਿੱਧਾ।
ਕੱਢ ਕੱਢ ਹੁਣ ਕੱਢ ਤੇ ਆਹ ਦੇਖੀ ਇਹਨੇ ਨਾ ਹਿੱਲੀ ਜਾਂਦਾ ਕੁਛ।
ਹਾਂ।
ਓਏ, ਹੈੱਡਫੋਨ ਦੇਖੋ।
ਉਹਦੇ ਵਿੱਚ ਪਾ ਪਹਿਲਾਂ।
ਇਹ ਇੱਧਰ ਪਾਓ ਲੱਗੂ ਨਾ।
ਉਹ ਆ ਸੀ ਇਹਦੀ ਕੇਬਲ ਸੀ ਟਾਈਪ। ਤਿੰਨ ਚਾਰ ਹੋ ਗਈਆਂ ਹੈਗੀਆਂ ਹੀ ਸੇਮ,
ਓਕੇ,
ਰੱਖ ਲੈਣਾ ਇਹਨਾਂ ਨੂੰ, ਇਹਦੇ ਚ ਪਾ, ਉਹਦੇ ਚ ਪਾ ਨਾ।
ਸਾਰੀਆਂ ਇਹ ਚ ਹੀ ਨੇਗੀਆਂ।
ਵਿੱਚ ਹੀ ਪਾ ਕੇ ਰੱਖਾਂਗੇ।
ਲੈ ਦੇ ਇੱਧਰ, ਕੀ ਦੇਖ ਰਿਹਾ ਹੁਣ?
ਐਵੇਂ ਉਹਦੇ ਚ ਥੋੜੀ ਸੀ ਉਹ ਇਹ।
ਦੇਖੋ ਤਾਂ ਸਹੀ ਚੱਲਦਾ ਵੀ ਇਹ।
ਊ
ਆਹ ਕੁਛ ਮਿਲਿਆ ਇਹਨਾਂ ਬੋਲ ਜੀ।
ਮਮਾ, ਹਲਕਾ ਜਿਹਾ ਲੱਗਦਾ ਹੈ ਯਾਰ। ਚਾਰਜਰ ਗੁਦਗੁਦੀ ਹੁੰਦੀ ਹੈ।
ਇਹ ਕੁੜੀਆਂ ਨਹੀਂ ਪਾਉਂਦੀਆਂ ਨੇ, ਮੁੰਡੇ ਵੀ ਪਾਉਂਦੇ ਹੁੰਦੇ ਆ।
ਆ ਦੇਖਿਓ ਲੈ ਕੇ ਕੌਣ ਅੱਛਾ ਰੁਕੋ।
ਏ ਕੀ ਚਬੋਤਾ ਮੇਰੇ।
ਥੈਲੀ ਜੀ ਲਾਉਂਦੇ ਵਕਤ ਕਿੰਨਾ ਜਿਹਾ ਮਜ਼ਾ ਆਇਆ ਆਉਂਦਾ।
ਦੇਖਾ, ਡੰਡੀ ਜੀ ਬਸਾ, ਡੰਡੀ ਜੀ ਬਸਾਤੀ।
ਇਹ ਆ, ਉਹ ਆ ਹੈ।
ਹਾਂ,
ਆ ਦੇਖ ਆਏ।
ਉਹ ਡੰਡੀ ਨਹੀਂ ਹੈ ਇਹ ਉਹ।
ਤਾਂ ਆ ਇਹ ਆ ਪੈ ਗਿਆ ਸੀ।
ਉਹਦੇ ਉੱਤੇ ਉੱਦਾਂ ਲੱਗਿਆ ਕਰਨਾ ਜੀ।
ਆ ਦੇਖੋ ਇੱਧਰ।
ਕਿੰਨੇ ਪਰਸੈਂਟ ਚਾਰਜ ਲਵਾ ਇੱਧਰ ਦੇਖਾਂ।
ਘੈਂਟ ਓਏ, ਵੈਰੀ ਗੁੱਡ, ਵੈਰੀ।
91% ਚਾਰਜ ਆ।
ਇੱਥੇ ਤਾਂ ਦਿਖਾ ਬਣਾ।
ਮੈਨੂੰ ਵੀ ਦੇ ਦਿਆ ਕਰੋ ਇੱਧਰ ਕੋਈ ਲਿਆ ਕੇ।
ਆ ਤੂੰ ਲਾ ਲਈ ਤਾਂ ਹੁਣ।
ਤੇਰੇ ਵਾਸਤੇ ਲਿਆਂਦਾ ਵੀ।
ਮੇਰੇ ਨਹੀਂ ਆ। ਹਾਂ।
91 ਦਿਖਾ ਰਿਹਾ।
ਤੇਰੇ ਹੀ ਨੇ ਬਈ।
ਮੈਂ ਰੱਖ ਲੂੰ ਬਸ।
ਇਹ ਦੱਸ ਰਿਹਾ ਕਿੰਨੇ ਪਰਸੈਂਟ ਆ ਨਾ।
ਮੈਂ ਲੂੰਗਾ।
ਆ ਰੱਖ ਇਹਨੂੰ, ਇਹ ਤੂੰ ਰੱਖ
ਮੈਂ ਵਾਲੇ ਰੱਖ ਲੂੰ।
ਆ ਤਾਂ ਰੱਖ ਦੇ।
ਤਾਂ ਦੇ।
ਖੱਬੇ ਵਾਲੇ ਚ ਲਾਈਟ ਕਿਉਂ ਨਹੀਂ ਆਈ?
ਕੀ ਇਹਦੇ ਨਾਲ, ਮੇਰੇ ਵਾਲੇ ਨਾਲ, ਦਾਦੂ ਵਾਲੇ ਨਾਲ ਅਟੈਚ ਕਰਕੇ ਦੇਖੀ। ਕਿੱਥੇ ਦਾ ਦਿਖਾ। ਆ ਲੈ। ਇਹ ਦਾਦੂ ਵਾਲੇ ਨਾਲ ਅਟੈਚ ਕਰ।
ਲਿਆ ਦੇਖੀਏ, ਬਲੂਟੁੱਥ ਕਰ।
ਅਟੈਚ ਕਿੱਥੋਂ? ਇਧਰੋਂ ਦੀ ਹੋਊਗਾ। ਕਰਤਾ।
ਰੁਕ ਜਾ।
ਪਿਛਲੀ ਸਾਈਡ ਤੇ ਦੇਖੋ ਜੀ।
ਇਹ ਫਿਰ ਉਹ ਸ਼ੇਪ ਜਿਹੀ ਬਣੀ ਹੋਈ, ਰਹਿਣ ਦੇ ਦੇ, ਉਹ ਸੈੱਟ ਹੁੰਦਾ ਪੁੱਤ।
ਆ ਦੇਖੋ।
ਹਾਂ, ਦਿਖਾਓ।
ਚੱਲਦਾ ਹਾਂ।
ਕੁਛ ਬੋਲੀ ਸੀ ਨਹੀਂ ਹੈ।
ਕਨੈਕਟਡ ਬੋਲੀ ਹੋਣੀ ਹੈ, ਕਨੈਕਟਡ।
ਇੱਧਰ ਨਾ, ਇੱਧਰ ਨਾ, ਸਾਡੇ ਸਪੀਕਰ ਦੇ ਵਿੱਚ ਬੋਲਦਾ ਕਨੈਕਟ।
ਇਹਨਾਂ ਚ ਕਿਹੜਾ ਹੈਗਾ?
ਆਹੀ ਹੈ ਨੀਚੇ,
ਆਹੀ ਹੈ ਟੀਵੀ।
ਇਹੀ ਹੋਊਗਾ ਫੇਰ ਹੀ।
ਬੋਲੀ ਤਾਂ ਹੈ। ਆਹ ਵਾਲਾ ਕਿਉਂ ਨਹੀਂ ਹੋਇਆ?
ਇੱਕ ਖਰਾਬ ਹੈ ਮੈਨੂੰ ਲੱਗਦਾ।
ਇੱਕ ਨਾਲ ਹੀ ਹੁੰਦੇ ਹੋਣਗੇ।
ਬੋਲੀ ਹੈ ਫਿਰ ਕੁਛ।
ਚਲਾ ਕੇ ਤਾਂ ਦੇਖ ਕੁਛ।
ਹੋ ਗਿਆ ਦੋਨੋਂ।
ਦੋ, ਇੱਕ ਮੇਰੇ ਵੀ ਲਾ ਦੇ।
ਹੌਟਸਪੌਟ ਕਰਨੇ ਪਊ ਪਹਿਲਾਂ।
ਖੁਸ਼ ਹੋ ਗਈ।
ਰੁਕੋ, ਹੌਟਸਪੌਟ ਹੈ, ਏਦਾਂ ਹੀ ਕੋਈ ਵੀਡੀਓ ਦੇਖ ਲੈਂਦੀ ਇਹ ਚ ਚੱਲਦੀ।
ਮੈਨੂੰ ਵੀ ਇੱਕ ਲਾ ਦੇ।
ਉਹ ਇੱਕ ਮਿੰਟ ਲਾਣੀ ਹੈ, ਪਹਿਲਾਂ ਚੈੱਕ ਤਾਂ ਕਰ ਲਈ।
ਲਾ ਦੇ ਪਹਿਲੇ, ਚੱਲ ਲੈਂਦੇ। ਆ ਲਾ ਦੇ ਬਾਬਾ ਜੀ ਦਾ,
ਮੈਂ ਹੈੱਡਫੋਨ ਡਿੱਗ ਜਾਂਦਾ ਹੋਣੀ।
ਬਾਬਾ ਜੀ ਦੀ ਵੀਡੀਓ ਲਾ ਦੇ।
ਓਏ ਰੁਕ ਜਾ।
ਇੱਕ ਮਿੰਟ। ਆ ਰਹੀ ਹੈ।
ਚੱਲੀ ਜਾਂਦੇ ਆ ਹਨਾ।
ਚੱਲ ਰਹੀ। ਬਾਬਾ ਜੀ ਦੀ ਵੀਡੀਓ ਲਾ ਕੇ ਦੇਖੀ ਆ ਪਹਿਲਾਂ ਦੀ ਦਾਦੂ ਕਿੰਨੇ ਖੁਸ਼ ਹੋਣਗੇ।
ਮੰਮਾ, ਆਹ ਦੇਖੋ।
ਮਾੜੀ ਜਿਹੀ ਆਵਾਜ਼ ਵੀ ਵਧੀਆ ਲੱਗ ਰਹੀ ਜ਼ਿਆਦਾ।
ਓ
ਅੱਛਾ, ਕਮਾਲ।
ਦਿਖਾਈ।
ਸੁਣ, ਇਹਨੂੰ ਵੀ ਲਾ ਕੇ ਦੇ ਬਈ ਇੱਕ ਸਿੱਧੂ।
ਚੱਲ ਕੇ ਨਾ ਦੱਬ ਕੇ ਰੱਖੋ, ਪਾਵਰ ਆਫ ਬੋਲ ਦੂਗੀ। ਹੋ ਗਿਆ। ਇੱਧਰ ਕਰ ਲਾ।
ਚੱਲ ਰਿਹਾ ਸਿੱਧੂ?
ਤੂੰ ਸੁਣ ਪਹਿਲਾਂ ਤੁਹਾਨੂੰ।
ਚੁੱਪ ਐ। ਓਕੇ।
ਉਹ ਲਾਓ ਤੁਸੀਂ ਕੰਨ ਚੱਲਦੇ ਹੋ।
ਹੋਰ ਕਰੀ ਮਾੜੀ ਜੀ ਥੋੜੀ ਜਿਹੀ।
ਹਾਂਜੀ।
ਇੰਨੀ ਥੋੜੀ ਆਵਾਜ਼ ਦੇ ਵਿੱਚ ਵੀ ਨਜ਼ਾਰਾ ਦਿਖ ਰਿਹਾ ਨਾ, ਸੁਣ ਰਿਹਾ।
ਸੁਣ ਰਿਹਾ।
ਦੇਖ ਰਿਹਾ, ਸੁਣ ਰਿਹਾ।
ਦਿਖ ਤਾਂ ਰਿਹਾ ਹੀ ਹੁਣ।
ਲੋ ਜੀ, ਬਾਬਾ ਜੀ ਦਾ ਸ਼ਬਦ ਸੁਣ ਰਹੇ ਨੇ।
ਆ ਦੇਖੋ ਨਾਲੇ।
ਨਾ ਤੁਸੀਂ ਵੀ ਸੁਣ ਲਓ। ਹੈ,
ਲੈ।
ਉਹ ਉਧਰ ਰਾਈਟ ਵਾਲੇ ਤੇ, ਰਾਈਟ ਵਾਲੇ ਚ।
ਤੁਸੀਂ ਵੀ ਦੇਖੋ ਲਾ ਕੇ।
ਉਹ ਕੋਈ ਨਹੀਂ, ਚਲਾ ਤਾਂ ਸਹੀ। ਰਾਈਟ ਕੋਲੇ ਰਾਈਟ ਰੂਟ ਨੂੰ ਕੁਝ ਨਹੀਂ ਹੁੰਦਾ।
ਡਿੱਗ ਜਾਂਦਾ ਹੁੰਦਾ ਕਈ ਵਾਰੀ।
ਇਹ ਦਿਖ ਰਿਹਾ।
ਰਾਈਟ ਰਾਈਟ, ਸੱਜੇ ਪਾਸੇ ਬਈ।
ਉਹਨੇ
ਮੈਨੂੰ ਦਿਖਾ ਰਹੇ ਹੋ ਕਿ ਆਪਣੇ ਆਪ ਨੂੰ?
ਪਾਪਾ ਦੇਖ ਕੇ ਆਪਣੇ ਆਪ ਨੂੰ।
ਬਹੁਤ ਘੈਂਟ ਆਵਾਜ਼ ਆਵੇ। ਮੈਨੂੰ ਲੱਗਦਾ ਅਨਮੋਲ ਹੀ ਕਬਜ਼ਾ ਕਰ ਲੂ ਇਹਦੇ ਤਾਂ।
ਮੇਰੇ ਕੰਨ 'ਚ ਹੀ ਨਹੀਂ ਵੜ ਰਿਹਾ।
ਚਲੋ ਜੀ, ਘੈਂਟ ਹੈਗਾ ਜਿਹੜਾ ਇੱਕ ਚੀਜ਼ ਠੀਕ ਕਰਾਉਣਗੇ ਨਾਲ 5 ਗਿਫਟ।
ਉਹ ਡੈਡੀ ਕਿਹੜਾ ਲਾਉਂਦੇ ਨੇ? ਵਧੀਆ ਚੀਜ਼ ਆ, ਵਧੀਆ ਗੱਲ ਹਨਾ।
ਠੀਕ ਹੀ ਹੈ।
ਮੰਮਾ, ਦੋ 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 ਦੋ।
87% ਵੀ ਰਹਿ ਗਏ, ਬੈਟਰੀ ਬੜੀ ਜਲਦੀ ਚੱਕ ਲੈਂਦਾ ਜੀ।
ਮੈਂ ਰੱਖ, ਮੈਂ ਰੱਖ, ਮੈਂ ਰੱਖੂ।
ਨਹੀਂ ਯਾਰ, ਤਾਂ ਲੈ ਰੱਖ ਲਾ ਫਿਰ।
ਇਹਦੇ 'ਚ ਰੱਖੋ,
ਚਲੋ ਬਈ ਫਟਾਫਟ ਬਈ
ਚੱਲ ਹੁਣ ਦੇ
ਲਓ ਇਹਦੇ 'ਚ ਰੱਖੋ। ਮੈਂ
ਖੜ ਜਾ, ਮੈਂ ਆਈ ਦੇਖਦੀ ਆ ਵੀ ਆ ਚਾਰਜ ਕਿਉਂ ਨਹੀਂ ਹੋ ਰਿਹਾ।
ਰੱਖੋ ਕਰ,
ਬਣਾਈਏ ਰੋਟੀ ਪਾਣੀ।
ਹੋ ਜੂਗਾ ਬਾਅਦ ਚ, ਹੋ ਜੂ ਕੋਈ ਨਹੀਂ।
ਲਾਏਂਗੀ ਤਾਂ ਫੇਰ ਹੀ ਹੋਊਗਾ, ਜੇ ਲਾਏਗੀ ਤਾਂ ਉਦੋਂ ਹੋਊਗਾ। ਇਹ ਰੱਖ ਦੇ।
ਦਾਦੂ ਦਾ ਫੋਨ ਤਾਂ ਲਾ ਕੇ ਦੇਖ ਵੀ ਚਾਰਜ ਹੁੰਦਾ ਵੀ ਐ। ਉਹ ਦੂਜਾ ਅਡਾਪਟਰ ਲਗਾਤਾ।
ਇਹ ਤੂੰ ਰੁਕ ਜਾ ਸਿੱਧੂ, ਰੁਕ ਜਾ ਆਰਾਮ ਨਾਲ।
ਨਹੀਂ ਨਹੀਂ, ਦੀਦੀ ਨੂੰ ਲਗਾਉਣ ਦੇ।
ਹਾਂ, ਇੰਨਾ ਰਿਸਕ ਨਾ ਲਓ, ਇਹ ਬਹੁਤ ਉੱਦਾਂ
ਚੱਲ ਮੰਮਾ ਨੂੰ ਦੇ ਦੇ, ਮੰਮਾ ਲਗਾ ਦਿੰਦੇ।
ਪਾਗਲ ਦਿਖ ਰਿਹਾ। ਉਹਦਾ ਫੋਨ ਲਾਉਂਦਾ ਮੰਮੀ ਦਾ।
ਪਾਗਲ ਦਿਖ ਰਿਹਾ ਕਹਿੰਦਾ।
ਮੰਮੀ ਦਾ ਫੋਨ
ਲਗਾ ਕੇ ਦੇਖ ਮਾੜਾ ਜਿਹਾ।
ਉਹ ਤਾਂ ਵਧੀਆ ਹੈ, ਸਾਂਭ ਕੇ ਰੱਖਣਾ ਪਊਗਾ ਕਿਉਂਕਿ ਇਹ ਚੋਂ ਆਏ
ਹਾਂ, ਡੇਗ ਇੱਕ ਵਾਰੀ ਗਿਰ ਗਿਆ ਤਾਂ ਬਸ।
ਮੇਰਾ ਇਹ।
ਹਾਂ ਠੀਕ ਹੈ ਤੇਰਾ। ਓਕੇ, ਸਾਨੂੰ ਕੀ ਦੇਂਗਾ ਤੂੰ?
ਕਿਵੇਂ ਲੱਗਣਾ ਏਦਾਂ ਹੀ?
ਆ ਦੋ ਹੋ ਗਏ ਹੁਣ, ਦੇਖਿਆ, ਆ ਇੱਕ ਦੋ ਹੋ ਗਏ।
ਹਾਂ ਹਾਂ
ਆਹਾ ਇਹ ਵਾਲਾ
ਇੱਕ ਮਹਿੰਗਾ।
ਹਾਂ,
ਤੇ ਚਲੋ, ਬਹੁਤ ਹੀ ਜ਼ਿਆਦਾ ਭੁੱਖ ਲੱਗ ਰਹੀ ਸੀਗੀ ਤੇ ਮੰਮਾ ਨੇ ਬਣਾਇਆ ਸਾਗ ਤੇ ਨਾਲ ਅਚਾਰ ਤੇ ਰੋਟੀ।
ਥੋੜਾ ਬਾਹਰ ਭੇਜ।
ਵਾਹ ਮੰਮਾ, ਤੁਸੀਂ ਤਾਂ ਮਜ਼ੇ ਹੀ ਲਿਆ ਦਿੰਦੇ ਹੋ ਸਾਗ ਬਣਾ ਕੇ। ਮੈਨੂੰ ਤਾਂ ਬਹੁਤ ਪਸੰਦ ਹੈ। ਤੁਹਾਨੂੰ?
ਬਹੁਤ ਜ਼ਿਆਦਾ
ਵਧੀਆ।
ਨਾਲ ਮੂਲੀ ਵੀ ਹੈ।
ਨਾਲ ਮੂਲੀਆਂ ਵੀ।
ਇਹਦੇ ਕਹੇ ਤੇ ਫਿਰ ਮੈਂ ਕਣਕ ਦੀ ਲਾਈ ਹੈ, ਹੁਣ ਮੱਕੀ ਦੀ ਨਹੀਂ ਲਾਈ।
ਸਾਗ ਦਾ ਫੇਵਰੇਟ ਆਪਣਾ।
ਹੋ, ਇਹ ਸਾਡੇ ਚਾਰਾਂ ਦੀ ਫੇਵਰੇਟ ਡਿਸ਼ ਹੈ, ਹਨਾ? ਸਿੱਧੂ ਨੂੰ ਵੀ ਪਸੰਦ ਹੈ। ਕਿੰਨਾ ਕੁ ਪਸੰਦ ਹੈ ਸਿੱਧੂ?
ਮੱਕੀ ਇਹ ਵੀ ਦੱਸ, ਤੂੰ ਮੱਕੀ ਦੀ ਨਹੀਂ ਖਾਂਦੀ ਰੋਟੀ,
ਬਹੁਤ ਜ਼ਿਆਦਾ।
ਮੱਕੀ ਦੀ ਨਹੀਂ
ਤੇਰੇ ਕਰਕੇ ਕਣਕ ਦੀ ਬਣਾਈ।
ਸਿੱਧੂ ਕਹਿੰਦਾ ਸ਼ਬਦ ਹੀ ਨਹੀਂ ਹੈਗੇ ਮੇਰੇ ਕੋਲ।
ਖਾ ਤਾਂ ਲੈਂਦੀ ਆ ਮੈਂ ਮੱਕੀ ਦੀ, ਪਰ ਕਣਕ ਦੀ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ, ਪਤਾ ਨਹੀਂ ਕਿਉਂ।
ਨਾਲ ਅਦਰਕ ਦਾ ਅਚਾਰ, ਮਿਰਚ ਦਾ ਅਚਾਰ।
ਘਿਓ ਸੁੱਟ ਕੇ ਸਾਗ ਦੇ ਵਿੱਚ।
ਰੋਟੀ ਅੱਜ ਤਾਂ ਵਲੋਗ ਇੱਥੇ ਇੰਨੇ ਕਰਦੇ ਹਾਂ।
ਚਲੋ ਸਿੱਧੂ, ਰੋਟੀ ਖਾਓ।
ਐ ਵੀ ਸਿੱਧੂ ਰੋਟੀ ਖਾ।
ਸਿੱਧੂ ਗੇਮ ਖੇਲੀ ਜਾਂਦਾ ਇੱਥੇ ਨਾਲ ਨਾਲ।
ਹੈਲੋ, ਬਾਏ
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ।
ਕਰ ਦਿਓ।
ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye
bye bye.
Bye bye
bye.
ਲੈ ਵਿੱਚ ਤਾਂ ਆ ਜਾਂਦੇ ਆ।
ਆ ਗਿਆ ਵਿੱਚ
ਸਿੱਧੂ ਤਾਂ ਆ ਹੀ ਨਹੀਂ ਰਿਹਾ, ਹੱਥ ਹੀ ਆ ਰਿਹਾ।
ਕਿੱਥੇ ਆ ਰਹੇ
ਸਿੱਧੂ, ਪਿੱਛੇ ਆ।
ਅੱਗੇ ਹੋ ਜਾ ਬਈ ਤੂੰ।
ਆ?
bye.
ਹਾਂ, Bye
Bye
ਉਦੋਂ ਤੱਕ take care and bye
bye.
bye.
bye.